ਮਹਾਰਾਜ ਰਵਦਾਸ ਜੀ ਜਦੋਂ ਪ੍ਰਕਾਸ਼ ਧਾਰਿਆ ਸਾਡੇ ਵਰਗੇ ਲੋਕਾਂ ਨੂੰ ਉੱਚੇ ਚੁੱਕਣਾ ਸਾਡੇ ਵਰਗਿਆਂ ਦੇ ਕਿਰਦਾਰ ਉੱਚੇ ਚੁੱਕਣੇ ਨੇ ਸਾਡੇ ਵਰਗਿਆਂ ਨੂੰ ਮਾਣ ਦੇਣਾ ਮਹਾਰਾਜ ਨੇ ਇਹ ਇਸ ਕਰਕੇ ਮਹਾਰਾਜ ਇਸ ਧਰਤੀ ਤੇ ਆਏ ਤੇ ਐਡਾ ਦਿਆਲੂ ਸੁਭਾ ਜਦੋਂ ਕਹਿੰਦੇ ਮਹਾਰਾਜ ਦੇ ਕੋਲ ਕਿਸੇ ਨੇ ਜੋੜਾ ਘਣਾਉਣ ਆਉਣਾ ਐਡਾ ਦਿਆਲਤਾ ਵਾਲਾ ਸੁਭਾ ਰੱਬ ਦੇ ਪਿਆਰੇ ਮਹਾਪੁਰਸ਼ ਦਿਆਲੂ ਹੁੰਦੇ ਨੇ ਜਦੋਂ ਜੋੜਾ ਗੰਡਾਉਣ ਆਉਣਾ ਐਂ ਚੁੱਪਚੀਪੀ ਤੇ ਜੋੜਾ ਗੰਡ ਦੇਣਾ ਜੋੜਾ ਗੰਡਾ ਕੇ ਐਂ ਲੰਘ ਜਾਣਾ ਜੇ ਤਾਂ ਕੋਈ ਤਲੀ ਤੇ ਰੁਪਈਆ ਰੱਖ ਗਿਆ ਤਾਂ ਚੁੱਪ ਕਰਕੇ ਲੈ ਲੈਣਾ ਨਹੀਂ ਤਾਂ ਮੰਗਣਾ ਨਹੀਂ ਇਸ ਵਾਰ ਇੱਥੋਂ ਤੱਕ ਜੋੜਾ ਗੰਢ ਕੇ ਜੋੜਾ ਗੰਢ ਕੇ ਮਾਇਆ ਲੈਣੀ ਦੂਰ ਦੀ ਗੱਲ ਜੇ ਕੋਈ ਜੁੱਤੀ ਵੀ ਲੈ ਗਿਆ ਉਹਨੂੰ ਵੀ ਇਹ ਨਹੀਂ ਕਹਿਣਾ ਵੀ ਮਾਇਆ ਦੇ ਜਾ ਜੇ ਲੈ ਗਿਆ ਹੱਥ ਅਟਗੇ ਨਹੀਂ ਮੰਗਣਾ ਕਹਿੰਦੇ ਇੱਕ ਦਿਨ ਪਿਤਾ ਜੀ ਆਖਣ ਲੱਗੇ ਰਵਦਾਜ ਜੀ ਮਹਾਰਾਜ ਨੂੰ ਉਹ ਕਹਿੰਦੇ ਗੱਲ ਸੁਣ ਪੁੱਤ ਇਹ ਕੰਮ ਕਿੰਨਾ ਕੁ ਚਿਰ ਚੱਲੂ ਜੇ ਤੁਹਾਡੇ ਕੋਲ ਕੋਈ ਜੋੜੇ ਗੰਡਣ ਹੋਂਡਾ ਹੈ ਤੁਸੀਂ ਜੋੜੇ ਗੰਡਣ ਦੀ ਮਾਇਆ ਨਹੀਂ ਲੈਂਦੇ ਜੇ ਜੋੜੇ ਗੰਡਣ ਹੋਂਡਾ ਹੈ ਜੋੜੇ ਗੰਡਣ ਦੀ ਮਾਇਆ ਨਹੀਂ ਜੇ ਤੁਹਾਡੇ ਕੋਲ ਕੋਈ ਜੁੱਤੀ ਜੋੜਾ ਲੈ ਗਿਆ ਖਰੀਦ ਕੇ ਤੁਸੀਂ ਉਹਦੀ ਮਾਇਆ ਨਹੀਂ ਮੰਗਦੇ ਤੁਸੀਂ ਤਾਂ ਐ ਫਰੀ ਲਟਾਈ ਜਾਂਦੇ ਹੋ ਕਿੰਨਾ ਕੁ ਚਿਰ ਚੱਲੇਗਾ ਇੱਕ ਕਿੰਨਾ ਕੁ ਚਿਰ ਤੁਸੀਂ ਇਹ ਮਾਇਆ ਕਿੰਨਾ ਕੁ ਚਿਰ ਐ ਕਿੰਨਾ ਕੁ ਚਿਰ ਜੋੜੇ ਫਰੀ ਦਿੰਦੇ ਰਹੋਗੇ ਸੁਣਿਓ ਮਹਾਰਾਜ ਰਵਦਾਦ ਜੀ ਕਹਿੰਦੇ ਪਿਤਾ ਜੀ ਹੁਕਮ ਕਰੋ ਕੀ ਚਾਹੁੰਨੇ ਹੋ ਕਹਿੰਦੇ ਐ ਕਰੋ ਆਪਣੀ ਸ਼ਾਹੀ ਠਾਠ ਇੱਕ ਰਸਤਾ ਜਾਂਦਾ ਸੀ ਸ਼ਾਹੀ ਰੋਡ ਤੇ ਇੱਕ ਆਪਣੀ ਛਪਰੀ ਬਣਾ ਲਓ ਕੁਟੀਆਂ ਬਣਾ ਲਓ ਕਹਿੰਦੇ ਉਸ ਕੁਟਿਆ ਵਿੱਚ ਤੁਹਾਨੂੰ ਇੱਕ ਵਾਰੀ ਕੰਮ ਖੋਲ ਦਿੰਨੇ ਆ ਜੋੜਿਆਂ ਦਾ ਭਾਵੇਂ ਤਿੰਨ ਕਰੋ ਪੰਜ ਕਰੋ ਸਾਰੇ ਲਟਾ ਦਿਓ ਭਾਵੇਂ ਮਾਇਆ ਲਓ ਭਾਵੇਂ ਨਾ ਲਓ ਤੁਹਾਨੂੰ ਕੋਈ ਕੁਝ ਕਹੇਗਾ ਨਹੀਂ ਆਪਣਾ ਤੁਹਾਡੇ ਤੇ ਜ਼ਿੰਮੇਵਾਰੀ ਪਏ ਸਤਿਵੰਤ ਜੀ ਇੱਕ ਸ਼ਾਹੀ ਰੋਡ ਤੇ ਛੱਪਰੀ ਪਾਈ ਮਹਾਰਾਏ ਨੇ ਜਦੋਂ ਕੁਟਿਆ ਪਾਈ ਨਾ ਦੌਰੀ ਰੱਖ ਲਈ ਚਮੜਾ ਰੱਖ ਲਿਆ ਲੋਕੀ ਆਉਂਦੇ ਨੇ ਜੋੜੇ ਢਣਾਉਂਦੇ ਨੇ ਜਿਹੜਾ ਹੁੰਦਾ ਹੈ ਜੋੜੇ ਢਾ ਕੇ ਚਲੇ ਆ ਜਾਂਦਾ ਹੈ ਸਾਧ ਸੰਗਤ ਜੀ ਇਹ ਚੇਤੇ ਰੱਖਿਓ ਮਹਾਰਾਜ ਰਵਦਾਸ ਜੀ ਆਂ ਦਾ ਕੰਮ ਜੋੜੇ ਢੰਡਣਾ ਨਹੀਂ ਸੀ ਉਹ ਜੋੜੇ ਢੰਡਣ ਥੋੜਾ ਆਏ ਸੀ ਇਹ ਤਾਂ ਸਾਡੇ ਵਰਗੇ ਮੂਰਖਾਂ ਨੂੰ ਸਮਝਾਉਣਾ ਸੀ ਕੋਈ ਕੰਮ ਨਾ ਮਾੜਾ ਹੁੰਦਾ ਹੈ ਤੇ ਨਾ ਨੀਵਾ ਹੁੰਦਾ ਐਡਾ ਵੱਡਾ ਮਹਾਪੁਰਸ਼ ਜਿਨੂੰ ਨਿਰੰਕਾਰ ਅਕਾਲਪੁਰਖ ਨੇ ਨਵਾਜ ਕੇ ਭੇਜਿਆ ਹੋਵੇ ਉਹ ਜੋੜੇ ਗੰਢਣ ਦਾ ਹੁੰਦਾ ਕੀ ਕੰਮ ਰੱਬ ਦਾ ਵਜ਼ੀਰ ਕਦੇ ਜੁੱਤੀਆਂ 'ਚ ਬੈਠੂ ਹੋਵੇ ਰੱਬ ਦਾ ਵਜ਼ੀਰ ਜੋੜੇ ਗੰਢੇ ਇਹ ਨਹੀਂ ਹੋ ਸਕਦਾ ਮਹਾਰਾ ਰਵਦਾਸ ਜੀ ਆ ਨੇ ਜੋੜੇ ਗੰਢਣ ਦਾ ਸਾਡੇ ਵਰਗੇ ਮੂਰਖਾਂ ਨੂੰ ਸਮਝਾਉਣ ਦਾ ਇੱਕ ਬਹਾਨਾ ਸੀ ਉਹਨਾਂ ਦਾ ਕੋਈ ਕੰਮ ਨਹੀਂ ਸੀ ਜੋੜੇ ਗੰਢਣ ਦਾ ਸਾਧ ਸੰਗਤ ਜਦੋਂ ਕਹਿੰਦੇ ਜੋੜੇ ਢਾਉਣ ਕਿਸੇ ਨੇ ਆਉਣਾ ਨਾ ਨਾਲੇ ਤਾਂ ਜੋੜਾ ਗੰਡਣਾ ਨਾਲੇ ਕਹਿਣਾ ਭਾਈ ਗੁਰਮਖਾ ਬਹਿ ਜਾ ਐਡੇ ਪਿਆਰ ਨਾਲ ਐਨੇ ਪ੍ਰੇਮ ਨਾਲ ਨਾਲੇ ਵਜਨ ਬੋਲਣੇ ਮੁਖ ਤੋਂ ਭਾਈ ਉਹ ਰੱਬ ਦਾ ਨਾਮ ਜਪਿਆ ਕਰੋ ਬੰਦਗੀ ਕਰਿਆ ਕਰੋ ਸਿਮਰਨ ਕਰਿਆ ਕਰੋ ਸਾਧ ਸੰਗਤ ਜੀ ਜਿੰਨੇ ਜੋੜਾ ਗੰਡਾਉਣ ਆਉਣਾ ਕਹਿੰਦੇ ਐਸੀ ਜੋੜੇ ਨੂੰ ਗੰਡ ਦੇਣੀ ਬੋਲਦਿਆਂ ਬੋਲਦਿਆਂ ਅਗਲੇ ਦੇ ਦਿਲ ਵਿੱਚ ਐਨਾ ਉਤਰ ਜਾਣਾ ਜਦੋਂ ਲੋਕੀ ਜੋੜੇ ਘੜਾ ਕੇ ਮਹਾਰਾਜ ਦੀ ਛਪਰੀ 'ਚੋਂ ਬਾਹਰ ਜਾਂਦੇ ਸੀ ਆਉਂਦੇ ਤਾਂ ਕਹਿੰਦੇ ਸੀ ਵੀ ਜੋੜਾ ਘਣਾਉਣ ਜਾਣਾ ਹੈ ਜਦੋਂ ਜਾਂਦੇ ਸੀ ਇੱਕੋ ਗੱਲ ਕਹਿੰਦੇ ਸੀ ਧੰਨ ਰਵਦਾਸ ਧੰਨ ਰਵਦਾਸ ਧੰਨ ਰਵਦਾਸ ਐਂ ਬੋਲਦੇ ਸੀ ਜੁੱਤੀਆਂ ਘੜਾਉਣ ਆਉਂਦੇ ਤੇ ਦਿਲ ਵੀ ਨਾਲ ਘੰਡੇ ਜਦੋਂ ਇੰਨੀ ਜੈਜਕਾਰ ਹੋਣ ਲੱਗ ਗਈ ਐਡਾ ਨਾਮ ਹੋ ਗਿਆ ਬਾਠ ਦੇਸ਼ਾਂ ਦੇ ਰਾਜੇ ਮਹਾਰਾਜ ਰਵਦਾਸ ਜੀਾਂ ਦੇ ਚਰਣਾ ਚਾ ਕੇ ਝੁਕੇ 48 ਰਾਣੀਆਂ ਜਿਨ੍ਹਾਂ ਨੇ ਮਹਾਰਾਜ ਰਵਦਾਸ ਜੀ ਨੂੰ ਗੁਰੂ ਧਾਰਨ ਕੀਤਾ ਸੁਣਿਆ ਜਦੋਂ ਜੈ ਜੈਕਾਰ ਵੱਧ ਗਈ ਵੱਡੇ ਵੱਡੇ ਸੇਠ ਵੱਡੇ ਵੱਡੇ ਤਨਾੜ ਲੋਕ ਜਦੋਂ ਸਜਦਾ ਕਰਨ ਆਉਣ ਲੱਗੇ ਨਾ ਮੱਥਾ ਟੇਕਣ ਆਉਣ ਲੱਗੇ ਕਹਿੰਦੇ ਉਸ ਵੇਲੇ ਦਾ ਰਾਜਾ ਸੀ ਜਿਹੜਾ ਨਗਰਮਲ ਯਾਦ ਹੈ ਉਹ ਰਾਜੇ ਨਗਰਮਲ ਕੋਲ ਪੰਡਤ ਇਕੱਠੇ ਹੋ ਕੇ ਗਏ ਸਾਰੇ ਪੰਡਤ ਕਹਿੰਦੇ ਨੇ ਕਹਿੰਦੇ ਰਾਜਨਾ ਤੇਰੇ ਕੋਲ ਅਸੀਂ ਅਪੀਲ ਲੈ ਕੇ ਆਏ ਆ ਕਿ ਨਾ ਕਾਦੀ ਕਹਿੰਦੇ ਅਪੀਲ ਤੇਰੇ ਕੋਲ ਇਹ ਲੈ ਕੇ ਆਏ ਆ ਤੇਰੇ ਰਾਜ ਵਿੱਚ ਸਾਡਾ ਧਰਮ ਭ੍ਰਿਸ਼ਟ ਹੁੰਦਾ ਜਾਂਦਾ ਹੈ ਕੀ ਹੋ ਗਿਆ ਬਈ ਧਰਮ ਕਿਉਂ ਭ੍ਰਿਸ਼ਟ ਹੋ ਗਿਆ ਉਹ ਗੱਲ ਸੁਣ ਰਾਜਨਾ ਤੇਰੇ ਰਾਜ ਚ ਇੱਕ ਸ਼ੁੱਤਰ ਬੰਦਾ ਜੁੱਤੀਆਂ ਗੰਨਣ ਵਾਲਾ ਆਏ ਬੋਲਦੇ ਨੇ ਇੱਕ ਜੁੱਤੀਆਂ ਗੰਢਣ ਵਾਲਾ ਨੀਵੀਂ ਜਾਤ ਦਾ ਸ਼ੂਤਰ ਉਹ ਕਹਿੰਦੇ ਲੋਕਾਂ ਨੂੰ ਮੁਕਤੀ ਦਾ ਰਾਹ ਦੱਸਦਾ ਹੈ ਲੋਕਾਂ ਨੂੰ ਨਿਰੰਕਾਰ ਦਾ ਨਾਮ ਜਪਾਉਂਦਾ ਹੈ ਉਹ ਰੱਬ ਦੇ ਘਰ ਦੀ ਭਗਤੀ ਦੱਸਦਾ ਹੈ ਉਹ ਕਹਿੰਦੇ ਕੀ ਗੱਲ ਬਈ ਦੱਸ ਨਹੀਂ ਸਕਦਾ ਉਹ ਨਾਮ ਜਪਾ ਨਹੀਂ ਸਕਦਾ ਇਹਨੇ ਨਾਂ ਪੰਡਤ ਕਹਿੰਦੇ ਸਾਨੂੰ ਸਾਨੂੰ ਅਧਿਕਾਰ ਏ ਵਿਦਵਾਨ ਅਸੀਂ ਪੁਜੋਤ ਅਸੀਂ ਗੁਰੂ ਅਸੀਂ ਇਹ ਨੀਵੀਂ ਜਾਤ ਦਾ ਬੰਦਾ ਇਹ ਕਿਉਂ ਜਪਾਏਗਾ ਨਾਮ ਵੱਡੇ ਵੱਡੇ ਲੋਕ ਉਹਦੇ ਚਰਨਾਂ 'ਚ ਸਿੱਜਦੇ ਕਰਦੇ ਨੇ ਰਾਜਾ ਨਾਗਰਮਲ ਕਹਿੰਦਾ ਫੇਰ ਕੀ ਕਰੀਏ ਦੱਸੋ ਕਹਿੰਦੇ ਐਂ ਕਰੋ ਜੀ ਇਹਨੂੰ ਰੋਕੋ ਜੇ ਨਾ ਰੋਕਿਆ ਅਸੀਂ ਬਗਾਵਤ ਕਰਾਂਗੇ ਰੋਕੋ ਇਹਨੂੰ ਸੁਣਿਓ ਰਾਜਾ ਨਾਗਰਮਲ ਕਹਿੰਦਾ ਹੈ ਕਹਿੰਦਾ ਵੀ ਮੈਂ ਹੁਣ ਕਿਵੇਂ ਰੋਕ ਸਕਦਾ ਕਿਵੇਂ ਰੋਕਾਂਗਾ ਰੱਬ ਦਾ ਨਾਮ ਜਪਣ ਦਾ ਸਾਰਿਆਂ ਨੂੰ ਅਧਿਕਾਰ ਹੈ ਸਾਰਿਆਂ ਨੂੰ ਅਧਿਕਾਰ ਹੈ ਮੈਂ ਕਿਵੇਂ ਰੋਕਾਂਗਾ ਧਿਆਨ ਦਿਓ ਉਸ ਵੇਲੇ ਨਾ ਰਾਜਾ ਨਗਰਮਲ ਕਹਿੰਦਾ ਮੈਂ ਸੁਣਿਆ ਹੈ ਮਹਾਰਾਜ ਰਵਦਾਸ ਜੀ ਵੀ ਬੜੇ ਰੱਬ ਦੇ ਪਿਆਰੇ ਮਹਾਪੁਰਸ਼ ਨੇ ਮੈਨੂੰ ਸਮਾਂ ਦਿਓ ਪੰਡਤਾਂ ਨੂੰ ਕਹਿੰਦਾ ਮੈਨੂੰ ਸਮਾਂ ਦਿਓ ਮੈਂ ਫੈਸਲਾ ਕਰਾਂਗਾ ਦੋ ਦਿਨ ਲੰਘੇ ਚਾਰ ਦਿਨ ਲੰਘੇ ਦਾਦ ਦਿਨ ਲੰਘੇ ਜਿਵੇਂ ਲੋਕੀ ਸਜਦੇ ਕਰਨ ਆਉਂਦੇ ਨੇ ਉਵੇਂ ਹੀ ਜੈ ਜੈਕਾਰ ਫੇਰ ਮਹਾਰਾਜ ਰਵਦਾਸ ਜੀ ਸਜਦੇ ਹੁੰਦੇ ਨੇ ਜੈ ਜੈਕਾਰਾਂ ਹੁੰਦੀਆਂ ਨੇ ਇੱਕ ਦਿਨ ਪੰਡਤ ਇਕੱਠੇ ਹੋ ਕੇ ਫੇਰ ਗਏ ਜਾ ਕੇ ਕਹਿੰਨੇ ਮਹਾਰਾਜ ਰਵਦਾਸ ਜੀ ਬਾਰੇ ਕਹਿੰਦੇ ਰਾਜਨਾ ਤੈਨੂੰ ਅਪੀਲ ਕੀਤੀ ਸੀ ਉਹ ਸ਼ੁੱਦਰ ਜੁੱਤੀਆਂ ਗੰਨਣ ਵਾਲਾ ਲੋਕਾਂ ਨੂੰ ਨਾਮ ਜਪਉਂਦਾ ਹੈ ਉਹ ਨਹੀਂ ਜਪ ਸਕਦਾ ਸੁਣਿਓ ਰਾਜਾ ਨਾਗਰਮਲ ਪਤਾ ਕੀ ਕਹਿੰਦਾ ਕਹਿੰਦਾ ਗੱਲ ਸੁਣੋ ਤੁਸੀਂ ਕੀ ਚਾਹੁੰਦੇ ਹੋ ਕੀ ਚਾਹੁੰਦੇ ਹੋ ਤੁਸੀਂ ਨਾਮ ਰਵਦਾਸ ਨਾਮ ਜਪਾਇਏ ਕਹਿੰਦੇ ਇਹੀ ਚਾਹੁੰਦੇ ਉਹਦਾ ਬੰਦ ਕਰੋ ਲੋਕਾਂ ਦਾ ਆਉਣਾ ਅਸੀਂ ਲੋਕਾਂ ਨੂੰ ਨਾਮ ਜਪਾ ਸਕਦੇ ਹਾਂ ਭਗਤੀ ਕਰਾ ਸਕਦੇ ਹਾਂ ਉਸ ਵੇਲੇ ਰਾਜਾ ਨਾਗਰਮਲ ਕਹਿੰਦਾ ਤੁਹਾਡਾ ਕੀ ਕਹਿਣਾ ਹੈ ਕਹਿੰਦੇ ਸਾਡੇ ਦੇਵਤੇ ਸਾਡਾ ਰੱਬ ਸਾਡਾ ਭਗਵਾਨ ਸਾਡਾ ਹੱਕੇ ਰੱਬ ਤੇ ਇਹ ਸ਼ੁੱਧਰ ਬੰਦਾ ਨਾਮ ਨਹੀਂ ਜਿ ਪਾ ਸਕਦਾ ਰਾਜਾ ਨਾਗਰਮਲ ਤਾਂ ਦੁੱਧਾ ਚ ਫਸ ਗਿਆ ਉਹ ਕਹਿੰਦਾ ਜੇ ਮੈਂ ਇਹਨਾਂ ਦੀ ਨਾ ਸੁਣੀ ਇਹਨਾਂ ਨਾਲ ਹੁੰਦੇ ਨੇ ਬਗਾਵਤ ਖੜੀ ਕਰਦੇ ਨੇ ਕਰੀਏ ਕੀ ਹੁੰਦੀ ਰਾਜਾ ਨਾਗਰਮਲ ਆਏ ਕਹਿੰਦਾ ਕਹਿੰਦਾ ਐਦਾਂ ਕਰਦੇ ਆਪਾਂ ਸੁਣਿਓ ਐਂ ਕਰਦੇ ਆਂ ਤੁਸੀਂ ਕੀ ਕਹਿੰਦੇ ਹੋ ਵੀ ਤੁਹਾਡਾ ਭਗਵਾਨ ਹੈ ਤੁਹਾਡੇ ਦੇਵਤੇ ਤੁਹਾਡੇ ਮਹਾਪੁਰਸ਼ ਤੁਹਾਡਾ ਰੱਬ ਕਹਿੰਦੇ ਹਾਂ ਰਾਜਾ ਨਗਰਮਲ ਕਹਿੰਦਾ ਇਦਾਂ ਕਰਦੇ ਆ ਰਵਦਾਸ ਜੀ ਨੂੰ ਵੀ ਬੁਲਾਉਂਦੇ ਆ ਉਹਨੇ ਇੱਕ ਨੀਤੀ ਵਰਤੀ ਕਹਿੰਦਾ ਰਵਦਾਸ ਨੂੰ ਵੀ ਬੁਲਾਉਂਦੇ ਆ ਤੁਹਾਨੂੰ ਵੀ ਬੁਲਾਵਾਂਗੇ ਰਵਦਾਸ ਨੂੰ ਵੀ ਤੇ ਤੁਹਾਨੂੰ ਵੀ ਬੁਲਾਵਾਂਗੇ ਕਹਿੰਦਾ ਤੁਸੀਂ ਆਪਣੇ ਦੇਵਤੇ ਚੁੱਕ ਕੇ ਲਿਆਓ ਮੰਦਰਾਂ ਚੋਂ ਫੇਰ ਕਹਿੰਦਾ ਤੁਸੀਂ ਆਪਣੇ ਦੇਵਤੇ ਚੁੱਕ ਕੇ ਲਿਆਓ ਜਿਨ੍ਹਾਂ ਦੀ ਪੂਜਾ ਕਰਦੇ ਹੋ ਨਦੀ ਦੇ ਪਾਰਲੇ ਬੰਨੇ ਰੱਖਾਂਗੇ ਮੂਰਤੀਆਂ ਦੇਵਤਿਆਂ ਦੀ ਪਹਿਲਾਂ ਬੁਲਾਇਓ ਤੁਸੀਂ ਆਪਣੇ ਰੱਬ ਨੂੰ ਆਪਣੇ ਦੇਵਤਿਆਂ ਨੂੰ ਪਹਿਲਾਂ ਤੁਸੀਂ ਬੁਲਾਇਓ ਫੇਰ ਬੁਲਾਏਗਾ ਰਬਦਾਸ ਜਿੰਦੇ ਬੁਲਾਉਣ ਤੇ ਦੇਵਤੇ ਆ ਗਏ ਪਾਣੀ ਤੋਂ ਤੈਰ ਕੇ ਮੂਰਤੀਆਂ ਆ ਗਈਆਂ ਪਾਣੀ ਤੋਂ ਤੈਰ ਕੇ ਉਹਨੂੰ ਨਾਮ ਜਪਣ ਚ ਪਾਉਣ ਦਾ ਹੱਕ ਹੋਏਗਾ ਦੂਜੇ ਨੂੰ ਦੱਸੋ ਸ਼ਰਤ ਮਨਜ਼ੂਰ ਹੈ ਪੰਡਤ ਅਹੰਕਾਰ ਚ ਬੋਲੇ ਕਹਿੰਦੇ ਗੱਲ ਸੁਣੋ ਸਾਡੇ ਦੇਵਤੇ ਸਾਨੂੰ ਮੰਤਰ ਪਾਉਂਦੇ ਨੇ ਅਸੀਂ ਦਿਨ ਰਾਤ ਪੂਜਾ ਕਰੀਏ ਸਾਡੇ ਬਲਾਏ ਤੇ ਸਾਡੇ ਆਉਣਗੇ ਨਹੀਂ ਦੇਵਤੇ ਸਾਨੂੰ ਸ਼ਰਤ ਮਨਜ਼ੂਰ ਹੈ ਕਹਿੰਦੇ ਜਾਓ ਫਿਰ ਸਾਰੇ ਪਾਸੇ ਰੋਲਾ ਪੈ ਗਿਆ ਪੰਡਤ દોੜੇ ਜਾਂਦੇ ਨੇ ਸਨੇਹਾ ਭੇਜ ਕੇ ਰਾਜੇ ਰਾਜੇ ਨਾਗਰਮਲ ਨੇ ਮਹਾਰਾਜ ਰਵਦਾਸ ਜੀ ਨੂੰ ਵੀ ਬੁਲਾਇਆ ਤੁਸੀਂ ਵੀ ਆਓ ਪੰਡਤ ਵੀ ਆ ਗਏ ਕਹਿੰਦੇ ਨਦੀ ਦੇ ਕਿਨਾਰੇ ਤੇ ਐਡਾ ਵੱਡਾ ਇਕੱਠ ਹੋ ਗਿਆ ਲੋਕਾਂ ਵਿੱਚ ਰੋਲਾ ਪੈ ਗਿਆ ਕਹਿੰਦੇ ਜਿਹੜਾ ਰਵਦਾਸ ਦਿਨ ਰਾਤ ਨਾਮ ਜਪਦਾ ਭਗਤੀ ਕਰਾਉਂਦਾ ਹੈ ਅੱਜ ਉਹਦੀ ਪਰਖ ਕੀਤੀ ਜਾਏਗੀ ਦੇਖਿਆ ਜਾਏਗਾ ਵੇਖਾਂਗੇ ਉਹਦਾ ਭਗਵਾਨ ਕਿਵੇਂ ਸੁਣਦਾ ਹੈ ਸੁਣਿਓ ਪੰਡਤ ਲੋਕ ਆਪਣੇ ਦੇਵਤੇ ਮੂਰਤੀਆਂ ਚੁੱਕ ਕੇ ਜਦੋਂ ਨਦੀ ਦੇ ਕਿਨਾਰੇ ਲਿਆਏ ਨਾ ਪਰਲੇ ਪਾਸੇ ਸਜਾਤੀਆਂ ਲੋਕਾਂ ਦਾ ਇਕੱਠ ਵੇਖਣ ਆਲੇ ਆਏ ਬੜੇ ਕੁਝ ਮਾਰੇ ਰਵਦਾਸ ਜੀ ਦੇ ਸ਼ਰਧਾਲੂ ਕੁਝ ਤਮਾਸ਼ਾ ਵੇਖਣ ਆਲੇ ਵੇਖੋ ਕੀ ਬਣਦਾ ਰਾਜਾ ਨਾਗਰਮਲ ਕੁਰਸੀ ਢਾਹ ਕੇ ਬੈਠਾ ਨਦੀ ਦੇ ਕਿਨਾਰੇ ਨਾਲ ਆਏ ਬੋਲਦਾ ਹੈ ਕਿ ਨਾ ਗੱਲ ਸੁਣੋ ਤੁਸੀਂ ਕੀ ਕਹਿੰਦੇ ਹੋ ਵੀ ਰਵਿਦਾਸ ਨਾਮ ਨਹੀਂ ਜਪ ਸਕਦਾ ਕਹਿੰਦੇ ਨਾ ਰਾਜਾ ਨਾਗਰਮਲ ਕਹਿੰਦਾ ਜਿੰਦੇ ਬੁਲਾਏ ਤੇ ਦੇਵਤੇ ਆ ਗਏ ਉਹਨੂੰ ਹੱਕ ਹੋਏਗਾ ਨਾਮ ਜਪਣ ਦਾ ਤੁਸੀਂ ਫਿਰ ਕਦੇ ਰੋਕ ਨਹੀਂ ਸਕਦੇ ਕਹਿੰਦੇ ਅਸੀਂ ਤਾਂ ਕਿਹਾ ਲੋਕੀ ਟਿਕਟਗੀਆਂ ਲਗਾ ਕੇ ਬੈਠੇ ਪਾਰਲੇ ਬੰਨੇ ਨਦੀ ਦੇ ਦੇਵਤੇ ਖੜਾ ਤੇ ਪੰਡਤਾਂ ਨੇ ਰਾਜਾ ਨਾਗਰਮਲ ਪੁੱਛਦਾ ਕਹਿੰਦਾ ਪਹਿਲਾਂ ਰਵਿਦਾਸ ਜੀ ਬੁਲਾਉਣ ਜਾਂ ਤੁਸੀਂ ਹੰਕਾਰ ਚ ਬੋਲੇ ਕਹਿੰਦੇ ਸਾਡੇ ਦੇਵਤੇ ਅਸੀਂ ਬੁਲਾਵਾਂਗੇ ਇਹ ਸ਼ੁੱਧਰ ਥੋੜੀ ਬੁਲਾਏਗਾ ਸਾਧ ਸੰਗਤ ਜੀ ਉਹਨਾਂ ਨੂੰ ਹੰਕਾਰ ਸੀ ਵਿਦਿਆ ਤੇ ਉਹਨਾਂ ਨੂੰ ਹੰਕਾਰ ਸੀ ਪੜ੍ਹਾਈ ਤੇ ਉਹਨਾਂ ਨੂੰ ਹੰਕਾਰ ਸੀ ਆਪਣੇ ਮੰਤਰਾਂ ਤੇ ਜੇਤੇ ਰਖਿਓ ਪੜ੍ਹਨਾ ਹੋਰ ਗੱਲ ਹੁੰਦੀ ਏ ਅੰਦਰੋਂ ਆਵਾਜ਼ ਮਾਰਨਾ ਹੋਰ ਗੱਲ ਮੰਤਰ ਤਾਂ ਪੜ੍ਹਨੇ ਆਉਂਦੇ ਸੀ ਪਰ ਅੰਦਰੋਂ ਆਵਾਜ਼ ਨਹੀਂ ਸੀ ਅੰਦਰੋਂ ਪ੍ਰੇਮ ਨਾਲ ਨਹੀਂ ਸੀ ਜਗਾਉਣਾ ਹੁੰਦਾ ਭਗਵਾਨ ਨੂੰ ਕਹਿੰਦੇ ਇਹ ਕਿਉਂ ਬੁਲਾਏਗਾ ਸ਼ੁੱਧਰ ਅਸੀਂ ਬੁਲਾਵਾਂਗੇ ਰਾਜਾ ਇਹਨੇ ਹੁਕਮ ਦਿੱਤਾ ਕਹਿੰਦਾ ਬੁਲਾਓ ਸਾਤ ਸੰਗਤ ਜੀ ਉਸ ਵੇਲੇ ਮੰਤਰ ਉਚਾਰਨੇ ਸ਼ੁਰੂ ਕੀਤੇ ਬੋਲਦੇ ਨੇ ਪੰਡਤ ਟਿੱਕੜੀ ਲਗਾ ਕੇ ਲੋਕੀ ਇੱਕਦਮ ਵੇਖਦੇ ਨੇ ਪੰਡਤਾਲ ਕਦੇ ਮੂਰਤੀਆਂ ਹਲ ਕਦੇ ਪੰਡਤਾਲ ਮੰਤਰ ਪੜਹੀ ਜਾਂਦੇ ਨੇ ਬੋਲਦੇ ਆ ਬੋਲਦੇ ਆ ਮੰਤਰ ਐਡੀ ਉੱਚੀ ਉੱਚੀ ਮੰਤਰ ਪੁਕਾਰਦੇ ਨੇ ਮੰਤਰ ਪੜ੍ਹਦੇ ਆ ਪੜ੍ਹਦੇ ਆ ਨੂੰ ਅੱਧਾ ਘੰਟਾ ਹੋ ਗਿਆ ਸੁਣਿਆ ਜਦੋਂ ਅੱਧਾ ਘੰਟਾ ਲੰਘਿਆ ਨਾ ਮੰਤਰ ਬੋਲਦਿਆਂ ਨੂੰ ਕੀ ਵੇਖਦੇ ਨੇ ਸਾਧ ਸੰਗਤ ਇੱਥੇ ਮੈਕ ਜਾ ਕੇ ਬੋਲੋ ਐ ਨਹੀਂ ਗੱਲ ਬਣਨੀ ਪ੍ਰਬੰਧਕ ਆਪ ਹੀ ਰੋਲਾ ਪਾਈ ਜਾਂਦੇ ਨੇ ਦੱਸ ਧਿਆਨ ਦਿਓ ਅਕਾਗਰਤਾ ਬਖਸ਼ੋ ਜਦੋਂ ਆਏ ਮੰਤਰ ਪੜ੍ਹਦੇ ਨੇ ਅੱਧਾ ਘੰਟਾ ਲੰਘ ਗਿਆ ਉਹ ਕਹਿੰਦੇ ਜਿਹੜੇ ਦੇਵਤੇ ਨਦੀ ਦੇ ਪਾਰਲੇ ਬੰਨੇ ਖੜਾਏ ਨੇ ਹਿਲਜੁਲ ਵੀ ਨਹੀਂ ਹੋਈ ਜਦੋਂ ਸਾਤਸੰਗ ਜੀ ਘੰਟਾ ਪੂਰਾ ਹੋਇਆ ਨਾ ਤਾਂ ਕੋਈ ਹਿਲਜੁਲ ਵਾਰ-ਵਾਰ ਮੰਤਰ ਉਚਾਰਦੇ ਨੇ ਲੋਕੀ ਟਿਕਟਕੀ ਲਗਾ ਕੇ ਬੈਠੇ ਹੁਣ ਵੀ ਦੇਵਤੇ ਆਏ ਹੁਣ ਵੀ ਦੇਵਤੇ ਆਏ ਰਾਜਾ ਨਾਗਰਵਾਲ ਜਦੋਂ ਘੰਟਾ ਪੂਰਾ ਹੋ ਗਿਆ ਪੁੱਛਦਾ ਹੈ ਕਿ ਨਾ ਪੰਡਤੋ ਉਹ ਤੁਸੀਂ ਤਾਂ ਬੋਲਦੇ ਸੀ ਵੀ ਸਾਡੇ ਦੇਵਤੇ ਮਿੰਟੋ-ਮਿੰਟ ਬੁਲਾ ਲਾਂਗੇ ਇੱਕ ਘੰਟਾ ਹੋ ਗਿਆ ਤੁਹਾਨੂੰ ਬੁਲਾਉਂਦਿਆਂ ਨੂੰ ਉਹ ਤੁਹਾਡੇ ਦੇਵਤੇ ਅਜੇ ਤਾਂ ਹਿੱਲੇ ਵੀ ਨਹੀਂ ਆਉਣਾ ਤਾਂ ਦੂਰ ਦੀ ਗੱਲ ਅਜੇ ਤਾਂ ਹਿੱਲੇ ਵੀ ਨਹੀਂ ਪੰਡਤ ਬਧਾ ਕੀ ਕਹਿੰਦੇ ਕਹਿੰਦੇ ਰਾਜਨ ਅੱਧਾ ਘੰਟਾ ਹੋਰ ਦੇ ਸੰ ਸਾਡੇ ਦੇਵਤੇ ਨੇ ਸਾਡੇ ਭਗਵਾਨ ਨੇ ਸਾਡਾ ਰੱਬ ਸਾਡੀ ਨਹੀਂ ਮੰਨੂ ਅੱਧਾ ਘੰਟਾ ਦੇ ਬਸ ਫੇਰ ਲਾ ਕੇ ਮੰਤਰ ਉਚਾਰਨ ਉਸੇ ਵੇਲੇ ਜਦੋਂ ਵਾਰ-ਵਾਰ ਪੜਦੇ ਨੇ ਕਹਿੰਦੇ ਪੜਦਿਆਂ ਪੜਦਿਆਂ ਸਮਾਂ ਲੰਘਿਆ ਆਵਾਜ਼ਾਂ ਮਾਰਦੇ ਨੇ ਚੇਤੇ ਰੱਖਿਓ ਇਹਨਾਂ ਕੋਲ ਮੰਤਰ ਨਹੀਂ ਇਹਨਾਂ ਕੋਲ ਵਾਜਾਂ ਨਹੀਂ ਇਹਨਾਂ ਕੋਲ ਵਿਦਿਆ ਹੈ ਪਰ ਜਿਹੜਾ ਪਿਆਰ ਅਰਵਦਾਸ ਲਈ ਬੈਠਾ ਉਹ ਪ੍ਰੇਮ ਨਹੀਂ ਵਾਹਿਗੁਰੂ ਪ੍ਰਤੀ ਉਹ ਭਾਵਨਾ ਨਹੀਂ ਹੈ ਜਦੋਂ ਡੇਢ ਘੰਟਾ ਲੰਘਿਆ ਰਾਜਾ ਨਾਗਰਮਲ ਫੇਰ ਪੁੱਛਦਾ ਜਾਂਦੇਓ ਰਾਜਾ ਨਾਗਰਮਲ ਫੇਰ ਪੁੱਛਦਾ ਹੈ ਕਹਿੰਦਾ ਤੁਹਾਡੇ ਦੇਵਤੇ ਤਾਂ ਹਿੱਲੇ ਵੀ ਨਹੀਂ ਮੂਰਤੀਆਂ ਤਾਂ ਹਿਲੀਆਂ ਵੀ ਨਹੀਂ ਆਉਣਗੀਆਂ ਉੱਠ ਕੇ ਖੜੇ ਹੋਗੇ ਲੋਕੀ ਟਿਕਟਕੀ ਲਗਾ ਕੇ ਵੇਖਦੇ ਨੇ ਐਡਾ ਦਾਵਾ ਠੋਕਦੇ ਸੀ ਵੀ ਰਵਦਾਸ ਛੁੱਦਰ ਹੈ ਉਹਨੂੰ ਨਹੀਂ ਅਧਿਕਾਰ ਨਾਮ ਜਪਣ ਦਾ ਰੱਬ ਹੁੰਦਾ ਥੋੜਾ ਸਾਡਾ ਜਿਹੜੇ ਐਂ ਦਾਵੇ ਠੋਕਦੇ ਸੀ ਨਾ ਉੱਠ ਕੇ ਖੜੇ ਹੋਗੇ ਜਿੰਨੇ ਲੋਕ ਵੇਖਣ ਆਏ ਕਹਿੰਦੇ ਕੀ ਪਤਾ ਕੋਈ ਕਰਾਮਾਤ ਹੀ ਵਿਖਾਉਣੀ ਹੋਵੇ ਕੀ ਕਰਨ ਲੱਗੇ ਨੇ ਪੰਡਤ ਉੱਠ ਕੇ ਪਤਾ ਕੀ ਕਹਿੰਦੇ ਕਹਿੰਦੇ ਰਾਜਨਾ ਇੱਕ ਗੱਲ ਦੱਸਣੀ ਤੇਨੂੰ ਇੱਕ ਗੱਲ ਦੱਸਣੀ ਕਹਿੰਦੇ ਕੀ ਕੀ ਗੱਲ ਦੱਸਣੀ ਰਾਜੇ ਨੂੰ ਕਹਿਣ ਲੱਗੇ ਕਹਿੰਦੇ ਤੂੰ ਕਹਿੰਨੇ ਵੀ ਦੇਵਤੇ ਨਦੀ ਪਾਰ ਕਰਕੇ ਆਉਣਗੇ ਕਹਿੰਦੇ ਰਾਜਨਾ ਅਸੀਂ ਮੰਤਰ ਵੀ ਪੜ੍ਹੇ ਮੰਤਰ ਵੀ ਉਚਾਰੇ ਬੁਲਾਇਆ ਵੀ ਕਹਿੰਦੇ ਇਹ ਸਮਾ ਕਲ ਯੁਗ ਦਾ ਚੱਲਦਾ ਹੈ ਐਂ ਕਹਿੰਦੇ ਨੇ ਇਹ ਸਮਾ ਕਲ ਯੁਗ ਦਾ ਚੱਲਦਾ ਹੈ ਕਿ ਨਾ ਫੇਰ ਕਹਿੰਦਾ ਜਿਹੜੀਆਂ ਤੂੰ ਗੱਲਾਂ ਕਰਦਾ ਹੈ ਨਾ ਵੀ ਦੇਵਤੇ ਤਰ ਕੇ ਆਉਣਗੇ ਜਿੰਦੇ ਹੱਲ ਤਰ ਕੇ ਆਗੇ ਉਹਨੂੰ ਅਧਿਕਾਰ ਨਾਮ ਜਪਣ ਦਾ ਇਹ ਜਿਹੜੀ ਹੱਥਾਂ ਤੇ ਸਰੋਂ ਜਮਾਉਣ ਦੀ ਤੂੰ ਗੱਲ ਕਰਦਾ ਹੈ ਨਾ ਇਹ ਗੱਲਾਂ ਹੁੰਦੀਆਂ ਸੀ ਸਤਜੁਗ ਚ ਐਂ ਉਪਦੇਸ਼ ਦਿੰਦੇ ਨੇ ਇਹ ਗੱਲਾਂ ਸਤਜੁਗ ਚ ਸੀ ਵਾਹਿਗੁਰੂ ਨੂੰ ਯਾਦ ਕਰੀਏ ਤੇ ਆਪਣੇ ਪਿਆਰਿਆਂ ਨੂੰ ਦਰਸ਼ਨ ਦੇਵੇ ਕਹਿੰਦੇ ਹੁਣ ਸਮਾਂ ਚੱਲਦਾ ਹੈ ਕਲਯੁਗ ਦਾ ਜਿੰਨੇ ਆ ਜੀਵ ਜੰਤੂ ਬੈਠੇ ਨੇ ਹੱਥ ਜੋੜ ਕੇ ਬੇਨਤੀ ਕਰਾਂਗੇ ਆਈ ਅਰਦਾਸ ਮਨਜ਼ੂਰ ਕਰਦੇ ਨੇ ਨਦੀਆਂ ਪਾਰ ਕਰਕੇ ਨਹੀਂ ਆਉਣਾ ਇਹਨਾਂ ਨੇ ਜਦੋਂ ਪੰਡਤਾਂ ਨੇ ਇੰਨੀ ਗੱਲ ਕਹੀ ਕਹਿੰਦਾ ਫਿਰ ਹੁਣ ਬੁਲਾਉਂਦੇ ਨਹੀਂ ਤੁਸੀਂ ਕਹਿੰਦੇ ਨਾ ਸਾਡੇ ਬੁਲਾਇਆਂ ਤਾਂ ਆਉਂਦੇ ਹੀ ਇਹ ਨਹੀਂ ਆਉਣੇ ਸਮਾਂ ਕਲਯੁਗ ਦਾ ਚੱਲਦਾ ਹੈ ਰਾਜਾ ਨਾਗਰਮਲ ਤਾੜੀਆਂ ਮਾਰ-ਮਾਰ ਹੱਸਦਾ ਹੈ ਇਹਨਾਂ ਪੰਡਤੋ ਤੁਸੀਂ ਤਾਂ ਏਡੇ ਦਾਅਵੇ ਠੋਕਦੇ ਸੀ ਤੁਸੀਂ ਤਾਂ ਕਿ ਸਾਡਾ ਰੱਬ ਸਾਨੂੰ ਹੱਕੇ ਇਹ ਸੁਦਰ ਨਾਮ ਜਪਉਂਦਾ ਹੈ ਨਾਮ ਜਪਦਾ ਤੁਸੀਂ ਤਾਂ ਕਹਿੰਦੇ ਸੀ ਅਸੀਂ ਆਵਾਜ਼ ਮਾਰਾਂਗੇ ਸਾਡੀ ਆਵਾਜ਼ ਮਾਰਨ ਤੇ ਹੁਣ ਸੱਤ ਜੋ ਕੱਲ ਜੋ ਕਰਨ ਲੱਗੇ ਤੁਸੀਂ ਤੁਹਾਡੇ ਹੱਥ ਖੜੇ ਨੇ ਕਹਿੰਦੇ ਸਾਡੇ ਹੱਥ ਖੜੇ ਰਵਿਦਾਸ ਨੂੰ ਕਹੀਏ ਸੁਣਿਓ ਨਾਲੇ ਦੇਵਤੇ ਬੁਲਾਏ ਨਹੀਂ ਗਏ ਹੰਕਾਰ ਵਿੱਚ ਪਤਾ ਕੀ ਬੋਲਦੇ ਕਹਿੰਦੇ ਜਦੋਂ ਅਸੀਂ ਐਡੇ ਐਡੇ ਮੰਤਰ ਪੜ੍ਹੇ ਸਾਡੇ ਬੁਲਾਇਆ ਤੇ ਦੇਵਤੇ ਨਹੀਂ ਆਏ ਇੱਕ ਜੁੱਤੀਆਂ ਕੰਢਣ ਵਾਲਾ ਚਮੜੇ ਦਾ ਕੰਮ ਕੰਢਣ ਕਰਨ ਵਾਲਾ ਸ਼ੂਜ਼ਰ ਇਹਦੇ ਬੁਲਾਏ ਤੇ ਭਗਵਾਨ ਆਏਗਾ ਸਰ ਸੰਗਤ ਉਸ ਵੇਲੇ ਰਾਜਾ ਨਗਰਮਲ ਕਹਿੰਦਾ ਹੈ ਕਿਨਾਂ ਰਵਿਦਾਸ ਜੀ ਆਓ ਸਾਹਮਣੇ ਜਦੋਂ ਮਹਾਰਾਜ ਆ ਗਏ ਰਵਿਦਾਸ ਜੀ ਰਾਜਾ ਨਾਗਰਮਲ ਟੀਚਰ ਕਰਕੇ ਬੋਲਦਾ ਹੈ ਮਹਾਰਾਜ ਰਵਿਦਾਸ ਨੂੰ ਕਹਿੰਦਾ ਤੁਸੀਂ ਪੰਡਤਾਂ ਵਾਲਾ ਬਹਾਨਾ ਲਾਓਗੇ ਕਲਯੁਗ ਸਤਜੁਗ ਵਾਲਾ ਜਾਂ ਤੁਸੀਂ ਵੀ ਆਪਣੇ ਭਗਵਾਨ ਨੂੰ ਬੁਲਾਓਗੇ ਤੁਹਾਡੇ ਬੁਲਾਇਆ ਤੇ ਆਏਗਾ ਕਿ ਨਹੀਂ ਇਹ ਹੁੰਦੀ ਭਰਿਆ ਹੋਿਆਂ ਦੀ ਨਿਸ਼ਾਨੀ ਮਹਾਰਾਜ ਰਵਿਦਾਸ ਜੀ ਹੱਥ ਜੋੜ ਕੇ ਬਧਾਏ ਕਹਿੰਦੇ ਕਹਿੰਦੇ ਰਾਜਨਾ ਉਹ ਮੇਰੇ ਵਰਗਾ ਗਰੀਬ ਉਹ ਭਗਵਾਨ ਨੂੰ ਬੁਲਾਵੇ ਮੇਰੀ ਕੀ ਔਕਾਤ ਮੇਰੇ ਬੁਲਾਏ ਤੇ ਨਿਰੰਕਾਰ ਆਜੇ ਮਰਦੈ ਨੂੰ ਇੱਕ ਗੱਲ ਦੱਸਾਂ ਦਿਲੋਂ ਕੋਈ ਆਵਾਜ਼ ਮਾਰੇ ਉਹਨੂੰ ਪ੍ਰੇਮ ਵਿੱਚ ਭਿੱਜ ਕੇ ਕੋਈ ਆਵਾਜ਼ ਮਾਰੇ ਰਾਜਨਾ ਉਹ ਉਹ ਆ ਮੂਰਤੀਆਂ ਤਾਂ ਛੱਡ ਮੇਰਾ ਰਾਮ ਮੇਰਾ ਭਗਵਾਨ ਮੇਰਾ ਨਿਰੰਕਾਲਕਾਰ ਪੁਰਖ ਵੈਗਰੂ ਉਹ ਤਾਂ ਕਣਕਣ ਦੇ ਵਿੱਚ ਸਮਾਇਆ ਹੋਇਆ ਹੈ ਭਾਵਨਾ ਭਾਵਨਾ ਨਾਲ ਆਵਾਜ਼ ਹੀ ਮਾਰੀਏ ਇਹ ਪੰਡਤ ਕਹਿੰਦੇ ਨੇ ਵੀ ਸਤਜੁਗ ਚੋਂਦਾ ਸੀ ਕਹਿੰਦੇ ਤੂੰ ਭਾਵਨਾ ਨਾਲ ਬੁਲਾ ਤਾਂ ਸਹੀ ਉਹ ਤਾਂ ਕਲਯੁਗ ਚ ਵੀ ਸਾਹਮਣੇ ਆ ਕੇ ਖੜ ਜਾਂਦਾ ਉਹ ਤਾਂ ਹੁਣ ਵੀ ਆਏਗਾ ਜਦੋਂ ਐ ਐਸੇ ਬਚਨ ਕੀਤੇ ਜਦੋਂ ਐਨੇ ਪਿਆਰ ਵਿੱਚ ਰਾਜਾ ਪਤਾ ਕੀ ਕਹਿੰਦਾ ਟੀਚਰ ਕਰਕੇ ਕਹਿੰਦਾ ਪੰਡਤਾਂ ਨੇ ਤਾਂ ਬੁਲਾ ਲਿਆ ਜੇ ਕਲਯੁਗ ਚ ਆਉਂਦਾ ਫਿਰ ਤੁਸੀਂ ਵੀ ਬੁਲਾਓ ਸੁਣਿਆ ਜਦੋਂ ਐ ਰਾਜਾ ਨਗਰਮਲ ਬੋਲਦਾ ਤੇ ਮਹਾਰਾਜ ਰਵਦਾਸ ਜੀ ਨੇ ਵਿਰਤੀ ਜੋੜ ਲਈ ਨੇਤਰ ਬੰਦ ਕਰ ਲੇ ਹੱਥ ਜੋੜ ਕੇ ਨਿਰੰਕਾਰ ਦੇ ਚਰਨਾਂ 'ਚ ਆਏ ਬੇਨਤੀ ਕੀਤੀ ਰਾਜਨਾ ਮੇਰੇ 'ਚ ਕੋਈ ਸਮਰੱਥਾ ਨਹੀਂ ਨਿਰੰਕਾਰ ਨੂੰ ਬੁਲਾਉਣ ਦੀ ਮੈਂ ਤਾਂ ਵੈਗਰੂ ਦਾ ਤਰਲਾ ਹੀ ਲੈ ਸਕਦਾ ਦਾਵਾ ਨਹੀਂ ਉਹ ਆਏਗਾ ਤੇ ਮੈਂ ਵਿਖਾਵਾਂਗਾ ਲੋਕਾਂ ਨੂੰ ਨਾ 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 ਪਰ ਇੱਕ ਗੱਲ ਇਹ ਵੀ ਏ ਜਿਹੜਾ ਉਹਦੇ ਪ੍ਰੇਮ ਵਿੱਚ ਰੰਗਿਆ ਜਾਵੇ ਜਿਹੜਾ ਉਹਨੂੰ ਜਿੱਥੇ ਮਰਜ਼ੀ ਖੜ ਕੇ ਉਹਦਾ ਪਿਆਰਾ ਆਵਾਜ਼ ਮਾਰੇ ਦਿਲੋਂ ਆਵਾਜ਼ ਮਾਰੇ ਉਹਨੂੰ ਹਾਜ਼ਰ ਹੋਣਾ ਪੈਂਦਾ ਹੱਥ ਜੋੜਲੇ ਮਾਰੇ ਰਵਦਾਸ ਜੀ ਨੇ ਰਾਜਾ ਨਗਰਮਲ ਕਹਿੰਦਾ ਬਲਾਓ ਫਿਰ ਆਪਣੇ ਆ ਰਾਮ ਨੂੰ ਬਲਾਓ ਆਪਣੇ ਨਿਰੰਕਾਰ ਨੂੰ ਪੰਡਤ ਵੇਖਦੇ ਨੇ ਲੋਕ ਵੇਖਦੇ ਨੇ ਵੀ ਕੀ ਬਣੇਗਾ ਹੱਥ ਜੋੜ ਕੇ ਮਹਾਰਾਜ ਰਵਦਾਸ ਜੀ ਨੇ ਇੱਕ ਤਰਲਾ ਲਿਆ ਨਿਰੰਕਾਰ ਦਾ ਕਹਿੰਦੇ ਮਾਲਕਾ ਜਿੰਨੇ ਲੋਕ ਵੇਖਣ ਵਾਸਤੇ ਆਏ ਨੇ ਪੰਡਤਾਂ ਨੇ ਆਖਿਆ ਸਤਜੁਗ ਵਿੱਚ ਨਿਰੰਕਾਰ ਆਉਂਦਾ ਸੀ ਕਲਜੁਗ ਵਿੱਚ ਨਹੀਂ ਆਉਂਦਾ ਮੇਰੇ ਗਰੀਬ ਨੂੰ ਜੁੱਤੀਆਂ ਗੰਡਣ ਵਾਲੇ ਨੂੰ ਕਿੰਨੇ ਪੁੱਛਣਾ ਹੈ ਮੈਨੂੰ ਕੌਣ ਜਾਣਦਾ ਹੈ ਮੇਰੀ ਕੀ ਤੋਹੀਨ ਹੋਣੀ ਹੈ ਜੇ ਤੂੰ ਅੱਜ ਨਾ ਵੋੜਿਓ ਤੇ ਚੇਤੇ ਰੱਖੀ ਤੇਰੇ ਨਾਮ ਨੂੰ ਲਾਜ ਲੱਗੇ ਇਹਨਾ ਆਖਣਾ ਹੈ ਹੀ ਨਹੀਂ ਭਗਵਾਨ ਰਾਜੇ ਨਗਰਮਲ ਦੇ ਮਜ਼ਾਕ ਢਾਉਣਾ ਹੈ ਮਾਲਕਾ ਜੇ ਮੇਰੇ ਗਰੀਬ ਦੀ ਭਗਤੀ ਤੋਂ ਪ੍ਰਸੰਨ ਹੋਇਆ ਹੈ ਇੱਥੇ ਗਰੀਬ ਨੂੰ ਦਰਸ਼ਨ ਦੇ ਆਂ ਐਂ ਦਰ ਲਾ ਲਿਆ ਤੇ ਨਾਲੇ ਬੇਨਤੀ ਕੀਤੀ ਕਿਨੇ ਮੈਨੂੰ ਨਹੀਂ ਕਿਸੇ ਨੇ ਕੁਝ ਵੀ ਕਹਿਣਾ ਮੇ ਮੇਰਾ ਨਾਮ ਕੀ ਮੈਂ ਤਾਂ ਪਹਿਲਾਂ ਜੁੱਤੀਆਂ ਗੜਦਾ ਮਹਾਰਾਜ ਲੋਕੀ ਤੇਰੇ ਨਾਮ ਨੂੰ ਆਵਾਜ਼ਾਂ ਦੇਣ ਐਂ ਮਾਰੀ ਸੀ ਆਵਾਜ਼ ਮਹਾਰਾਜ ਰਵਦਾਸ ਜੀ ਨੇ ਨੇਤਰ ਕਰੇ ਬੰਦ ਐਂ ਬੋਲੇ ਸੀ ਮੇਰਾ ਕੁਛ ਨਹੀਂ ਗਰੀਬ ਦਾ ਜਾ ਕੋਸ਼ ਨਹੀਂ ਗਰੀਬ ਦਾ ਜਾਣਾ ਜਾਣਾ ਮੇਰਾ ਕੋਸ਼ ਨਹੀਂ ਗਰੀਬ ਦਾ ਜਾਣਾ ਲਾ ਤੈਨੂੰ ਨਹੀਂ ਕਿਸੇ ਨੇ ਆਰਾਮ ਕਹਿਣਾ ਫਿਰ ਲੋਕਾਂ ਕਹਿਣਾ ਹੈ ਹੀ ਨਹੀਂ ਮਾਲੂਕ ਹੱਥ ਜੋੜ ਲਏ ਸੁਣਿਓ ਮਹਾਰਾ ਰਵਦਾਸ ਜੀਆ ਨੇ ਹੱਥ ਜੋੜੇ ਤਰਲਾ ਲਿਆ ਪੰਡਤ ਵੀ ਬੈਠੇ ਵੇਖਦੇ ਨੇ ਲੋਕ ਤਮਾਸ਼ਗੀਰ ਵੇਖੇ ਪੰਡਤ ਕਹਿੰਦੇ ਜਦੋਂ ਇਹਦੇ ਤੋਂ ਨਾਂ ਸਰਦਿਆ ਗਿਆ ਰੋਲਾ ਪਾਵਾਂਗੇ ਤੋਹੀਨ ਕਰਾਂਗੇ ਜੁੱਤੀਆਂ ਗੰਡਣ ਵਾਲਾ ਸਾਡੇ ਬਰਾਬਰ ਨਾਮ ਜਪਾਏਗਾ ਲਈ ਤਾਂ ਇਰਖਾ ਬੈਠੇ ਨੇ ਪਰ ਇਹ ਨਹੀਂ ਸੀ ਪਤਾ ਕਿਨੇ ਮਹਾਰਾ ਰਵਦਾਸ ਜੀਆ ਨੇ ਹੱਥ ਜੋੜੇ ਪਹਿਲੀ ਬੇਨਤੀ ਕਰਕੇ ਫਿਰ ਮੁਖ ਤੋਂ ਇੱਕ ਬਚਨ ਉਚਾਰਿਆ ਸੁਣਿਓ ਮਹਾਰਾਜ ਬਾਣੀ ਉਚਾਰਦੇ ਨੇ 40 ਸ਼ਬਦ ਤਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਦਰਜ ਹਨ ਮਹਾਰਾਜ ਦੇ 40 ਸ਼ਬਦ ਮਹਾਰਾਜ ਨੇ ਫਿਰ ਬਚਨ ਉਚਾਰਿਆ ਹੱਥ ਜੋੜੇ ਹੱਥ ਜੋੜ ਕੇ ਫਿਰ ਮੁਖੋਂ ਬਾਣੀ ਦੀ ਉਚਾਰਨਾ ਕਰਦੇ ਕੀ ਬੋਲਦੇ ਨੇ ਹੇ ਗਾਲਪੁਰਖ ਵਾਹਿਗੁਰੂ ਇੱਕ ਵਾਰੀ ਕਿਰਪਾ ਕਰ ਦੇ ਬਸ ਨਦੀ ਦੇ ਕਿਨਾਰੇ ਤੇ ਬੈਠੇ ਸੰਗਤ ਜਿਹੜੀ ਨਾਲ ਆਈ ਕਹਿੰਦੇ ਭਾਈ ਪਿੱਛੇ-ਪਿੱਛੇ ਬੋਲੋ ਕੀ ਬੋਲਿਆ ਸੀ ਉਦੋਂ ਸਗਲ ਪਵਨ ਕੇ ਨਾਇਕਾ ਐ ਮਾਰੀ ਸੀ ਆਵਾਜ਼ ਮਹਾਰਾਜ ਨੇ ਸਗਲ ਪਵਨ ਕੇ ਨਾਇਕਾ ਜਾ ਮਾਰਦੇ ਲੋਕ ਕਹਿੰਦੇ ਰਵਦਾਸ ਜੀ ਉਹ ਤੁਹਾਡੀ ਜੇਜਕਾਰ ਹੋ ਗਈ ਕੀ ਦੇਖਦੇ ਨੇ ਕਹਿੰਦੇ ਓ ਸਾਹਮਣੇ ਤੱਕੋ ਜਿਹੜੇ ਪੰਡਤਾਂ ਦੇ ਦੇਵਤੇ ਸੀ ਉਹ ਪਾਣੀ ਤੋਂ ਤੈਰਦੇ ਆ ਰਹੇ ਨੇ ਬੋਲੋ ਜੀ ਵਾਹੇ ਗੁਰੂ ਤੁਰੇ ਆਉਂਦੇ ਨੇ ਇੱਕ ਦੂਜੇ ਨੂੰ ਪੰਡਤ ਪੁੱਛਦੇ ਨੇ ਹੈਰਾਨ ਹੋ ਕੇ ਉਹ ਕਹਿੰਦੇ ਤੁਹਾਨੂੰ ਵੀ ਦਿਸਦੇ ਨੇ ਇੱਕ ਦੂਜੇ ਨੂੰ ਦੇਵਤੇ ਆਉਂਦੇ ਤੈਰਦੇ ਤੁਹਾਨੂੰ ਵੀ ਦਿਸਦੇ ਨੇ ਰਾਜਾ ਨਗਰ ਮਲ ਹੱਤ ਨਾ ਰਹੀ ਐਦੇ ਚਾਵੇ ਚੁੱਟ ਕੇ ਖੜਾ ਹੋ ਗਿਆ ਕਹਿੰਦਾ ਸੱਚ ਮੁੱਚ ਇਹ ਬੈਠਾ ਵਾਜਾ ਮਾਰਦਾ ਹੈ ਦੇਵਤੇ ਤੁਰੇ ਹੁੰਦੇ ਨੇ ਸਾਧ ਸੰਗਤ ਆਵਾਜ਼ ਮਾਰੀ ਦੇਵਤੇ ਤੈਰ ਦੇ ਤੈਰ ਦੇ ਜਿੱਥੇ ਮਹਾਰਾਜ ਰਵਦਾ ਜੀ ਬੈਠੇ ਨੇ ਮਹਾਰਾਜ ਜਿੱਥੇ ਬੈਠੇ ਅੱਗੇ ਖੜ ਗਿਆ ਜਦੋਂ ਅੱਗੇ ਖੜੇ ਸੰਗਤਾਂ ਵੇਖਦੀਆਂ ਐ ਪੰਡਤ ਵੇਖਦੇ ਨੇ ਰਾਜਾ ਨਗਰਬਲ ਵੇਖਦਾ ਐ ਆਸਣ ਛੱਡ ਕੇ ਉਸੇ ਵੇਲੇ ਪਿੱਛੇ हट ਗਿਆ ਉਹ ਜਿਹਨੂੰ ਲੋਕੀ ਸ਼ੂਦਰ ਕਹਿੰਦੇ ਨੇ ਪੰਡਤੋ ਜਿਹਨੂੰ ਤੁਸੀਂ ਸ਼ੂਦਰ ਆਖਦੇ ਰਹੇ ਜਿਹਨੂੰ ਤੁਸੀਂ ਜੁੱਤੀਆਂ ਗੰਨਣ ਵਾਲਾ ਆਖਦੇ ਰਹੇ ਉਹ ਇਹ ਕਿਸੇ ਭਗਵਾਨ ਤੋਂ ਘੱਟ ਨਹੀਂ ਜੇ ਰਾਜਾ ਨਗਰਮਲ ਆਏ ਭੋਗਦਾ ਧਨ ਰਵਦਾ ਧਨ ਰਵਦਾ ਮਹਾਰਾਜ ਰਵਦਾ ਨੂੰ ਕੋਈ ਫਰਕ ਨਹੀਂ ਹੱਥ ਜੋੜੇ ਇੱਕੋ ਗੱਲ ਬੋਲੀ ਜਾਂਦੇ ਨੇ ਇੱਕ ਸਨ ਦਰਸ਼ਿਤ ਖਾਜਾ ਦਰਸ਼ਨ ਕੀਤੇ ਦਿਖਾ ਜਾ ਬਸ ਸਾਹਮਣੇ ਖੜ ਕੇ ਦੇਵ ਤੇ ਜਦੋਂ ਮਹਾਰਾਜ ਦੇ ਨੇਤਰ ਖੁੱਲੇ ਮਹਾਰਾ ਰਵਦਾਸ ਜੀਆਂ ਦੇ ਉਸ ਵੇਲੇ ਸਾਹਮਣੇ ਵੇਖਿਆ ਲੋਕੀ ਕਹਿੰਦੇ ਤਨ ਰਵਦਾਸ ਤਨ ਰਵਦਾਸ ਜਦੋਂ ਨਦੀ ਦਾ ਕਿਨਾਰਾ ਇਹਨਾਂ ਜਕਾਰਿਆਂ ਨਾਲ ਗੂੰਜ ਉਠਿਆ ਨਾ ਮਹਾਰਾ ਰਵਦਾਸ ਜੀਆਂ ਦੇ ਨੇਤਰਾਂ ਚੋਂ ਜਲ ਵਗਦਾ ਹੈ ਕਿਨੇ ਮਾਲਕਾ ਐਂ ਗਰੀਬ ਦੀ लाज ਰੱਖਦਾ ਤ ਰਾਜਾ ਨਗਰਮਲ ਸੀ ਨਾ ਜਿਹੜਾ ਸੁਣਿਓ ਰਾਜਾ ਨਗਰਮਲ ਜਿਹੜੇ ਆਸਣ ਤੇ ਬੈਠਾ ਸੀ ਉੱਤਰ ਕੇ ਤਨ ਮਹਾਰਾ ਰਵਦਾਸ ਜੀ ਦੇ ਚਰਨਾਂ ਤੇ ਟਹਿ ਗਿਆ ਵਾਹ ਵਾਹ ਸਿਰ ਰੱਖਤਾ ਰਾਜੇ ਨੇ ਜਿਹੜਾ ਟਿਚਰਾਂ ਕਰਦਾ ਸੀ ਪਤਾ ਕੀ ਕਹਿੰਦਾ ਕਿ ਨਾ ਮਹਾਰਾਜੀ ਉਹ ਮੇਰੇ ਤੋਂ ਭੁੱਲ ਹੋ ਗਈ ਮੈਂ ਤੁਹਾਨੂੰ ਉੱਚੇ ਬੋਲ ਬੋਲੇ ਮੈਨੂੰ ਮਾਫ਼ ਕਰ ਦਿਓ ਰਾਜੇ ਨਗਰਮਲ ਨੇ ਆਵਾਜ਼ ਲਾਈ ਸੀ ਉਸ ਵੇਲੇ ਐ ਦੁਨੀਆ ਦੇ ਲੋਕੋ ਕਾਂਸ਼ੀ ਜਿਹੜੇਣ ਵਾਲਿਓ ਇਹ ਗੱਲ ਚੇਤੇ ਰੱਖ ਲਿਓ ਜਿੰਨੂੰ ਤੁਸੀਂ ਸ਼ੁੱਧਰ ਕਹਿ ਕੇ ਪੰਡਦੇਓ ਜਿੰਨੂੰ ਜੁੱਤੀਆਂ ਗੰਡਣ ਵਾਲਾ ਕਹਿੰਦੇਓ ਇਹ ਜੁੱਤੀਆਂ ਗੰਡਣ ਵਾਲਾ ਨਹੀਂ ਮੈਂ ਆਪਣੀਆਂ ਅੱਖਾਂ ਨਾਲ ਆਪ ਵੇਖ ਲਿਆ ਕੀ ਉਹਨੇ ਬੋਲਦਾ ਸੀ ਫਿਰ ਉਦੋਂ ਰਾਜੇ ਨਗਰ ਮੱਲ ਨੇ ਲੋਕੀ ਕਹਿੰਦੇ ਜੋੜੇ ਗੰਡਦਾ ਲੋਕੀ